ਸੰਵਿਧਾਨ ਵਿਰੋਧੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦਲਿਤ ਵਿਰੋਧੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਾਰਤੀ ਜਨਤਾ ਪਾਰਟੀ ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭੀਮ ਰਾਓ ਜੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਅਮਿਤ ਸ਼ਾਹ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਾਰਤੀ ਜਨਤਾ
ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ! ਅਮਿਤ ਸ਼ਾਹ ਕੁੱਤਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਰਐਸਐਸ ਭਾਜਪਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜੈ ਭੀਮ, ਜੈ ਭਾਰਤ! ਜੈ ਭੀਮ, ਜੈ ਭਾਰਤ! ਅਮਿਤ ਸ਼ਾਹ ਮਾਫੀ ਮੰਗੋ! ਮਾਫੀ ਮੰਗੋ, ਮਾਫੀ ਮੰਗੋ! ਤੜੀ ਪਾਰ ਮਾਫੀ ਮੰਗੋ! ਮਾਫੀ ਮੰਗੋ, ਮਾਫੀ ਮੰਗੋ!
ਬਾਬਾ ਸਾਹਿਬ ਤੁਹਾਡੀ ਸੋਚ ਤੇ।
ਪਾਰਲੀਮੈਂਟ ਹਾਊਸ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਬੜੇ ਛੋਟੇ ਸ਼ਬਦਾਂ ਦੇ ਵਿੱਚ ਨਾਮ ਲਿਆ ਕਿ ਅੰਬੇਦਕਰ, ਅੰਬੇਦਕਰ, ਅੰਬੇਦਕਰ। इतना नाम अगर भगवान का लेते तो स्वर्ग मिलता। मैं आपके माध्यम से ये समझ जाए और दलितों से जो शोषित वर्ग है, जिनके लिए बाबा साहब डॉक्टर अंबेडकर जी ने अपने बच्चों की कुर्बानी देके, अपने परिवार की, अपने वंश की कुर्बानी देके हमें अच्छे हक, जो हकूक दिलाए हैं, हम दिया जाता था उसके साथ। आज देश की अगर राष्ट्रपति महिला है तो बाबा साहब डॉक्टर अंबेडकर के संविधान की वजह से है। ये शायद अमित शाह और नरेंद्र मोदी जी को नहीं पता। हम बताना चाहते हैं कि बाबा साहब डॉक्टर अंबेडकर
ਭਾਰਤੀ ਜਨਤਾ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੰਵਿਧਾਨ ਵਿਰੋਧੀ ਸਰਕਾਰ ਬੀਜੇਪੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦਲਿਤ ਵਿਰੋਧੀ ਭਾਰਤੀ ਜਨਤਾ ਪਾਰਟੀ ਮੁਰਦਾਬਾਦ!
ਲਿਆ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਮੈਂ ਫਿਲੌਰ ਤੋਂ ਆਇਆ।
ਸਰ, ਕੀ ਕਹਿਣਾ ਹੈ, ਤੁਸੀਂ ਡੀਸੀ ਦਫ਼ਤਰ ਪਹੁੰਚੇ ਹੋ ਅੱਜ ਜਲੰਧਰ?
ਅੱਜ ਅਸੀਂ ਅਮਿਤ ਸ਼ਾਹ ਦਾ ਜਿਹੜਾ ਉਹ ਪਿੱਟ ਸਿਆਪਾ ਕਰਨ ਆਏ ਆ, ਜਿਹਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ, ਜਿਨ੍ਹਾਂ ਨੇ ਸਮੁੱਚੀ ਮਨੁੱਖਤਾ ਦੇ ਭਲੇ ਲਈ ਔਰ ਦੇਸ਼ ਨੂੰ ਸੰਵਿਧਾਨ ਦਿੱਤਾ ਔਰ ਆਪਣਾ ਸਰਬੰਸ ਵਾਰਿਆ, ਉਹਨਾਂ ਦੀ ਬਦੌਲਤ ਹੀ ਇਸ ਦੇਸ਼ ਦੇ ਅੰਦਰ ਜਿਹੜਾ ਸਾਨੂੰ ਚੰਗਾ ਜੀਵਨ ਜੀਉਣ ਦਾ ਮੌਕਾ ਮਿਲਿਆ। ਜਿਹੜਾ ਉਹ ਕਹਿੰਦੇ ਆ ਕਿ ਅੰਬੇਡਕਰ ਅੰਬੇਡਕਰ ਨਾਂ ਲੈਣ ਦੇ ਨਾਲ ਜੇ ਤੁਸੀਂ ਭਗਵਾਨ ਦਾ ਨਾਮ ਲੈਂਦੇ ਤਾਂ ਤੁਸੀਂ ਸਵਰਗ ਪ੍ਰਾਪਤ ਕਰ ਲੈਣਾ ਸੀ। ਪਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਬਦੌਲਤ ਹੀ ਇਸ ਦੇਸ਼ ਦੇ ਦੱਬੇ ਕੁਚਲੇ ਸਮਾਜ ਦੇ ਲੋਕਾਂ ਨੂੰ ਔਰ ਔਰਤ ਜਾਤੀ ਦੇ ਲੋਕਾਂ, ਔਰਤ ਜਾਤੀ ਨੂੰ ਸਵਰਗ ਮਿਲਿਆ। ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਬਦੌਲਤ ਹੀ ਹੋਇਆ। ਨਹੀਂ ਤਾਂ ਹਜ਼ਾਰਾਂ ਸਾਲ ਤੋਂ ਮਨੂਵਾਦੀ ਲੋਕਾਂ ਨੇ ਮਨੂ ਸਮ੍ਰਿਤੀ ਦੇ ਤਹਿਤ ਸਾਡੇ ਲੋਕਾਂ ਨੂੰ ਗੁਲਾਮ ਬਣਾ ਕੇ ਰੱਖਿਆ। ਇਹ ਲੋਕ ਦੇਸ਼ ਦਾ ਸੰਵਿਧਾਨ ਖਤਮ ਕਰਕੇ, ਉਹਨੂੰ ਕਮਜ਼ੋਰ ਕਰਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਵਿਚਾਰਧਾਰਾ ਨੂੰ ਖਤਮ ਕਰਨ ਲਈ ਲੱਗੇ ਹੋਏ ਆ। ਔਰ ਸਾਡੇ ਲੋਕਾਂ ਨੂੰ ਮੁੜ ਦੇਸ਼ ਦੇ ਵਿੱਚ ਗੁਲਾਮ ਬਣਾ ਕੇ ਮਨੂ ਸਮ੍ਰਿਤੀ ਲਾਗੂ ਕਰਨ ਤੇ ਲੱਗੇ ਹੋਏ ਆ।
ਠੀਕ ਹੈ ਜੀ।
ਜੇ ਮਨੂ ਸਮ੍ਰਿਤੀ ਦੀ ਵਰਨ ਪ੍ਰਣਾਲੀ ਦੇਸ਼ ਅੰਦਰ ਲਾਗੂ ਹੋਈ ਤਾਂ ਸਭ ਤੋਂ ਹੇਠਲੇ ਵਰਨ ਜਿਹੜੇ ਸ਼ੂਦਰ ਲੋਕ ਹੋਣਗੇ ਔਰ ਇਸ ਦੇਸ਼ ਦੇ ਲੋਕਾਂ ਨੂੰ ਫਿਰ ਉਹੀ ਗੁਲਾਮੀ ਦਾ ਜਿਹੜਾ ਜੂੜ ਉਹਨਾਂ ਤੇ ਬੱਝ ਜਾਵੇਗਾ। ਤਾਂ ਇਸ ਕਰਕੇ ਅਸੀਂ ਅੱਜ ਅਮਿਤ ਸ਼ਾਹ ਦਾ ਸਿਆਪਾ ਕਰਨ ਆਏ ਆ। ਜਾਂ ਤਾਂ ਉਹ ਦੇਸ਼ ਦੀ ਸਰਵਉੱਚ ਜਿਹੜੀ ਸੰਸਦ ਆ, ਰਾਜ ਸਭਾ ਔਰ ਲੋਕ ਸਭਾ ਦੇ ਵਿੱਚ ਜਿਹੜਾ ਉਹ ਜਨਤਕ ਤੌਰ ਤੇ ਮਾਫੀ ਮੰਗੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਕੀਤੇ ਅਪਮਾਨ ਦਾ, ਨਹੀਂ ਤਾਂ ਫਿਰ ਜਿਹੜਾ ਉਹ ਸਾਡੇ ਰੋਸ ਦਾ ਸਾਹਮਣਾ ਕਰਨ ਲਈ ਦੇਸ਼ ਵਿਆਪੀ ਅੰਦੋਲਨ ਲਈ ਤਿਆਰ ਰਵੇ। ਅਸੀਂ ਪੂਰੇ ਦੇਸ਼ ਦੇ ਵਰਲਡ ਵਿਸ਼ਵ ਭਰ ਦੇ ਜਿਹੜੇ ਲੋਕਾਂ ਨੂੰ ਲਾਮਬੰਦ ਕਰਾਂਗੇ ਕਿ ਅਮਿਤ ਸ਼ਾਹ ਦਾ ਜਿਹੜਾ ਉਹ ਪੈਟ ਸਿਪ ਕੀਤਾ ਜਾਵੇ ਔਰ ਭਾਰਤੀ ਜਨਤਾ ਪਾਰਟੀ ਨੂੰ ਦੇਸ਼ ਦੇ ਵਿੱਚੋਂ ਚੱਲਦਾ ਕੀਤਾ ਜਾਵੇ।
ਠੀਕ।
ਮੈਂ ਜਿਹੜਾ ਕੌਂਸਲਰ ਦੀ ਇਲੈਕਸ਼ਨ ਆ, ਚਾਰੇ ਹੀ ਜਿਹੜੇ ਜਲੰਧਰ, ਅੰਮ੍ਰਿਤਸਰ, ਪਟਿਆਲਾ ਔਰ ਫਗਵਾੜਾ, ਜਿੱਥੇ ਵੀ ਕਿਤੇ ਇਲੈਕਸ਼ਨ ਹੈ, ਉੱਥੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦੇ ਬਾਈਕਾਟ ਦਾ ਸੱਦਾ ਦਿੰਦਾ ਕਿ ਜਿਹਦਾ ਲੀਡਰ, ਜਿਹਦਾ ਆਗੂ, ਦੇਸ਼ ਦਾ ਗ੍ਰਹਿ ਮੰਤਰੀ ਇਹੋ ਜਿਹੀ ਸੋਚ ਸਾਡੇ ਸਮਾਜ ਪ੍ਰਤੀ ਰੱਖਦਾ, ਬਾਬਾ ਸਾਹਿਬ ਡਾਕਟਰ ਅੰਬੇਡਕਰ ਪ੍ਰਤੀ ਰੱਖਦਾ, ਉਹਦਾ ਮੁਕੰਮਲ ਤੌਰ ਤੇ ਬਾਈਕਾਟ ਕੀਤਾ ਜਾਵੇ, ਇਹਨਾਂ ਨੂੰ ਇੱਕ ਵੀ ਵੋਟ ਨਾ ਪਾਇਆ ਜਾਵੇ ਔਰ ਇਹਨਾਂ ਨੂੰ ਹਰਾਉਣ ਵਾਲੇ ਉਮੀਦਵਾਰ, ਯੋਗ ਉਮੀਦਵਾਰ ਜਿਹੜੇ, ਉਹਨਾਂ ਨੂੰ ਜਿਤਾ ਕੇ ਭੇਜਿਆ ਜਾਵੇ। ਔਰ ਅੱਜ ਦਾ ਜਿਹੜਾ ਇਹ ਐਫਰਟ ਹੈ ਡਾਕਟਰ ਸੁਖਬੀਰ ਜੀ ਦੀ ਅਗਵਾਈ 'ਚ ਹੋ ਰਿਹਾ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਤੁਸੀਂ ਜਿਹੜਾ ਉਹ ਕੌਮ ਨੂੰ ਸੇਧ ਦੇਣ ਦੇ ਲਈ ਕੋਸ਼ਿਸ਼ ਕਰ ਰਹੇ ਹੋ। ਅਸੀਂ ਤੁਹਾਡੇ ਨਾਲ ਆ ਔਰ ਪੂਰੇ ਦੇਸ਼ ਦੇ ਵਿੱਚ ਅਸੀਂ ਹੱਲਾ ਮਚਾਵਾਂਗੇ। 21 ਤਰੀਕ ਦੀ ਕੱਲ੍ਹ ਦੀ ਚੋਣ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਬਹੁਤ ਵੱਡਾ ਅੰਦੋਲਨ ਹੋਵੇਗਾ।
ਠੀਕ ਹੈ ਜੀ।
ਔਰ ਸਮਾਜ ਨੂੰ ਲਾਮਬੰਦ ਕਰਕੇ ਬੀਜੇਪੀ ਔਰ ਬੀਜੇਪੀ ਦੇ ਆਗੂਆਂ ਦੇ ਘਰਾਂ ਤੇ ਘਿਰਾਓ ਕਰਾਂਗੇ, ਉਹਨਾਂ ਦੇ ਨੱਕ ਵਿੱਚ ਦਮ ਕਰਾਂਗੇ।
ਠੀਕ ਹੈ ਸਰ।
ਮੈਂ ਡਾਕਟਰ ਸੁਖਬੀਰ, ਸਪੋਕਸਪਰਸਨ ਪੰਜਾਬ ਕਾਂਗਰਸ, ਔਰ ਸਮੂਹਿਕ ਤੌਰ ਤੇ ਅਲੱਗ-ਅਲੱਗ ਜਥੇਬੰਦੀਆਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੂੰ ਮੰਨਣ ਵਾਲੀਆਂ, ਜਿਨ੍ਹਾਂ ਦੀ ਬੀਤੇ ਦਿਨੀਂ ਜੋ ਪਾਰਲੀਮੈਂਟ ਹਾਊਸ ਦੇ ਵਿੱਚ ਅਮਿਤ ਸ਼ਾਹ ਨੇ ਮਾੜੀ ਸ਼ਬਦਾਵਲੀ ਵਰਤਦਿਆਂ ਹੋਇਆਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਇਉਂ ਕਹਿ ਕੇ ਨਾਮ ਉਹਨਾਂ ਦਾ ਲਿਆ, ਜਿਵੇਂ ਉਹਦੀ ਮਾਨਸਿਕਤਾ ਦੇ ਅੰਦਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਬਹੁਤ ਛੋਟੇ ਹੋਣ ਜਾਂ ਉਸਦੇ ਛੋਟੇ ਭਰਾ ਲੱਗਦੇ ਹੋਣ।
ਹਾਂਜੀ,
ਇਉਂ ਉਹਨਾਂ ਨੇ ਸ਼ਬਦਾਂ ਦੇ ਵਿੱਚ ਇੱਕ ਅਪਮਾਨਜਨਕ ਸ਼ਬਦਾਂ ਦੇ ਨਾਲ ਅੰਬੇਦਕਰ, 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 ਮਤਲਬ ਉਹਦੇ ਕਹਿਣ ਦਾ ਮਤਲਬ ਸੀ ਕਿ ਕੀ ਆ ਅੰਬੇਦਕਰ? ਉਹਦੀ ਜੋ ਭਾਵਨਾ ਸੀ, ਉਹਦੀ ਜੋ ਇੰਟਰਨਲ ਫੀਲਿੰਗ ਸੀ, ਉਹ ਕਹਿਣਾ ਚਾਹੁੰਦਾ ਸੀ ਕਿ ਮੇਰੇ ਲਈ ਅੰਬੇਦਕਰ ਕੁਝ ਨਹੀਂ। ਪਰ ਉਸ ਗੱਲ ਦਾ ਸਾਨੂੰ ਬੜਾ ਦੁੱਖ ਲੱਗਾ। ਮੈਂ ਉਹ ਦੱਸਣਾ ਚਾਹੁੰਦਾ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਭਗਵਾਨ ਤੋਂ ਘੱਟ ਨਹੀਂ। ਜੋ ਅਮਿਤ ਸ਼ਾਹ ਦਾ ਵਜੂਦ ਹੈ, ਜੋ ਉਹ ਅੱਜ ਉਹਨਾਂ ਨੂੰ ਗ੍ਰਹਿ ਮੰਤਰੀ ਦਾ ਜੋ ਰੁਤਬਾ ਮਿਲਿਆ ਹੈ, ਉਹ ਕਿਸੇ ਭਗਵਾਨ ਦੀ ਬਦੌਲਤ ਨਹੀਂ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਲਿਖੇ ਹੋਏ ਸੰਵਿਧਾਨ ਦੀ ਬਦੌਲਤ ਹੈ।
ਤੁਹਾਨੂੰ ਕੀ ਲੱਗਦਾ, ਉਹਨਾਂ ਨੂੰ ਸੰਵਿਧਾਨ ਬਾਰੇ ਪਤਾ ਨਹੀਂ ਹੈ?
ਮੈਂ ਕਹਿੰਦਾ ਕਿ ਭਾਰਤੀ ਜਨਤਾ ਪਾਰਟੀ ਦੇ ਨੂੰ ਮਨੂ ਸਿਮਰਤੀ ਛੱਡ ਕੇ ਕਿਸੇ ਵੀ ਸੰਵਿਧਾਨ ਦੇ ਵਰਕੇ ਬਾਰੇ ਪਤਾ ਨਹੀਂ, ਕਿਉਂਕਿ ਇਸ ਦੇਸ਼ ਦੇ ਅੰਦਰ ਅਸੀਂ ਦਲਿਤ, ਸ਼ੋਸ਼ਿਤ ਔਰ ਹਰ ਵਰਗ ਦੇ ਲੋਕ ਜਿਹੜੇ ਆ, ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਆਪਣਾ ਭਗਵਾਨ ਮੰਨਦੇ ਆ ਔਰ ਉਸ ਤੇ ਆਸਥਾ ਰੱਖਦੇ ਆ। ਇਸ ਦੇਸ਼ ਦੇ ਅੰਦਰ ਇਸ ਇਤਿਹਾਸ ਹੈ, ਸਾਰੇ ਮੀਡੀਆ ਵਾਲੇ ਭਰਾ ਵੀ ਜਾਣਦੇ ਆ ਕਿ ਇਸ ਦੇਸ਼ ਦਾ ਇਤਿਹਾਸ ਹੈ ਕਿ ਇਸ ਦੇਸ਼ ਦੇ ਅੰਦਰ ਜਿਹੜੀ ਔਰਤ ਜਾਤੀ ਦੀ ਦਸ਼ਾ ਬਹੁਤ ਖਰਾਬ ਹੁੰਦੀ ਸੀ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਜਿਸ ਦੇਸ਼ ਦੇ ਅੰਦਰ ਸਤੀ ਪ੍ਰਥਾ ਹੁੰਦੀ ਹੋਵੇ, ਲਾਗੂ ਹੁੰਦੀ ਹੋਵੇ ਔਰ ਔਰਤ ਨੂੰ ਜਲਦੀ ਚਿਖਾ ਦੇ ਉੱਤੇ ਉਹਦੇ ਪਤੀ ਦੇ ਮਰਨ ਉਪਰੰਤ ਸਾੜ ਦਿੱਤਾ ਜਾਂਦਾ ਹੋਵੇ, ਜਿਉਂਦੇ ਜੀ ਜਿਹੜਾ ਸਾੜ ਕੇ ਸੁਆਹ ਕਰ ਦਿੱਤਾ ਜਾਂਦਾ ਹੋਵੇ, ਉਸ ਦੇਸ਼ ਦੀ ਜੇ ਮਹਿਲਾ ਨੂੰ ਰਾਸ਼ਟਰਪਤੀ ਬਣਨ ਦਾ ਮੌਕਾ ਅਧਿਕਾਰ ਮਿਲਿਆ ਤੇ ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਬਦੌਲਤ ਮਿਲਿਆ। ਮੈਂ ਅਮਿਤ ਸ਼ਾਹ ਨੂੰ ਦੱਸਣਾ ਚਾਹੁੰਦਾ ਕਿ ਭਾਰਤੀ ਜਨਤਾ ਪਾਰਟੀ ਤੋਂ, ਆਰਐਸਐਸ ਤੋਂ ਮੈਂ ਪੁੱਛਣਾ ਚਾਹੁੰਦਾ ਕਿ ਤੁਹਾਡੇ ਇਹੋ ਜਿਹੇ ਅਨਪੜ੍ਹ ਜਿਹੜੇ ਆ, ਉਹ ਦੇਸ਼ ਦੀ ਵਾਗਡੋਰ ਸੰਭਾਲ ਕੇ ਦੇਸ਼ ਨੂੰ ਚਲਾ ਰਹੇ ਆ। ਔਰ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਜੋ ਕਿਸਾਨ ਅੱਜ ਆਪਣੇ ਮੌਲਿਕ ਅਧਿਕਾਰਾਂ ਦੀ, ਆਪਣੇ ਫੰਡਾਮੈਂਟਲਸ ਰਾਈਟ ਨੂੰ ਲੈ ਕੇ ਅੱਜ ਜਗਜੀਤ ਸਿੰਘ ਡੱਲੇਵਾਲ ਜੇ ਆਪਣੇ ਮਰਨ ਵਰਤ ਤੇ ਬੈਠੇ ਆ ਤੇ ਉਹ ਵੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਨੇ ਜਿਹੜਾ ਤੁਹਾਨੂੰ ਸੰਵਿਧਾਨਕ ਹੱਕ ਦਿੱਤਾ ਹੈ ਰਾਈਟ ਟੂ ਸਪੀਚ ਦਾ, ਉਹ ਉਹਨਾਂ ਦੇ ਕਰਕੇ ਉਹ ਬੈਠੇ ਹੋਏ ਆ। ਪਰ ਭਾਰਤੀ ਜਨਤਾ ਪਾਰਟੀ ਦੇ ਮੈਂ ਬੜੇ ਦੁੱਖ ਦੀ ਗੱਲ ਇਹ ਸਮਝਦਾ ਕਿ ਕਿਸੇ ਦੀ ਜ਼ਿੰਦਗੀ ਜਾਂ ਜਿਊਣਾ ਹਰ ਇੱਕ ਇਨਸਾਨ ਦਾ ਮੌਲਿਕ ਅਧਿਕਾਰ ਹੈ ਤੇ ਇੱਕ ਮਰਨ ਕਿਨਾਰੇ ਜਿਹੜਾ ਇੱਕ ਸੰਘਰਸ਼ਕਾਰੀ ਵਿਅਕਤੀ ਜਿਹੜਾ ਆ ਆਪਣੇ ਹੱਕਾਂ ਦੀ ਰਾਖੀ ਲਈ ਬੈਠਾ ਹੋਵੇ ਤੇ ਭਾਰਤੀ ਜਨਤਾ ਪਾਰਟੀ ਭਾਰਤ ਦੇ ਸੰਵਿਧਾਨ ਨੂੰ ਨਹੀਂ ਮੰਨਦੀ। ਇਸ ਕਰਕੇ ਭਾਰਤੀ ਜਨਤਾ ਪਾਰਟੀ ਨੇ ਅੱਜ ਤੱਕ ਨਾ ਉਹਨਾਂ ਦੀ ਸਾਰ ਲਈ ਹੈ। ਔਰ ਮੈਂ ਇੱਥੇ ਅੱਜ ਮੰਗ ਕਰਨੀ ਚਾਹੁੰਦਾ, ਮੀਡੀਆ ਦੇ ਰਾਹੀਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਹੋ ਜਿਹੇ ਵਿਅਕਤੀਆਂ ਦੇ ਖਿਲਾਫ ਜਿਹੜੇ ਭਾਰਤ ਨੂੰ ਤੋੜਨਾ ਚਾਹੁੰਦੇ ਹੋਣ, ਜਿਹੜੇ ਗਰੀਬ ਦਲਿਤ ਲੋਕਾਂ ਦੀਆਂ ਮਾਨਸਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੇ ਹੋਣ, ਭਾਵੇਂ ਉਹ ਅਮਿਤ ਸ਼ਾਹ ਹੋਵੇ, ਚਾਹੇ ਉਹ ਗ੍ਰਹਿ ਮੰਤਰੀ ਹੋਵੇ, ਚਾਹੇ ਉਹ ਪ੍ਰਧਾਨ ਮੰਤਰੀ ਹੋਵੇ, ਚਾਹੇ ਸੀਐਮ ਹੋਵੇ, ਕੋਈ ਵੀ ਵਿਅਕਤੀ ਹੋਵੇ, ਉਹਦੇ ਖਿਲਾਫ ਜਿਹੜਾ ਐਫਆਈਆਰ ਲਾਂਚ ਕਰਨੀ ਚਾਹੀਦੀ ਆ ਜਾਂ ਉਹ ਜਨਤਕ ਤੌਰ ਤੇ ਦਲਿਤ ਜੋ ਵੀ ਸ਼ੋਸ਼ਿਤ ਵਰਗ ਹੈ ਉਹਨਾਂ ਤੋਂ ਮਾਫੀ ਮੰਗੇ, ਨਹੀਂ ਤੇ ਇਹ ਸੰਘਰਸ਼ ਜਿਹੜਾ ਆ, ਇਹ ਸੰਘਰਸ਼ ਅਮਿਤ ਸ਼ਾਹ ਦੀ ਕਫਨ ਦੇ ਕਿੱਲ ਸਾਬਤ ਹੋਏਗਾ। ਮੈਂ ਸਾਰੇ ਮੀਡੀਆ ਰਾਹੀਂ ਇਹ ਭਾਰਤੀ ਜਨਤਾ ਪਾਰਟੀ ਨੂੰ ਦੱਸਣਾ ਚਾਹੁੰਦਾ ਕਿ ਮਨੂ ਸਿਮਰਤੀ ਵਾਲਿਓ, ਆਪਣੀ ਸੋਚ ਨੂੰ ਬਦਲ ਲਓ। ਅੱਜ ਸੰਵਿਧਾਨ ਦਾ ਯੁੱਗ ਹੈ, ਸੰਵਿਧਾਨ ਦੇ ਕਰਕੇ ਹੀ ਹਰ ਵਰਗ ਦਾ ਜਿਹੜਾ ਮਾਨ ਸਨਮਾਨ ਹੈ ਔਰ ਅਸੀਂ ਸਵਰਗ ਦੀ ਜ਼ਿੰਦਗੀ ਜੇ ਦਲਿਤਾਂ ਨੂੰ ਮਿਲੀ ਹੈ, ਜਿਹੜੀ ਦਲਿਤ ਸਵਰਗ ਦੀ ਜ਼ਿੰਦਗੀ ਜਾਂ ਅਫਸਰ ਲਾ ਕੇ ਜਾਂ ਐਡਵੋਕੇਟ, ਮਿਨਿਸਟਰ, ਜੱਜ, ਤਹਿਸੀਲਦਾਰ, ਜੋ ਵੀ ਦਲਿਤ ਵਿਅਕਤੀ ਬਣੇ ਆ ਤੇ ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸੰਵਿਧਾਨ ਦੀ ਬਦੌਲਤ ਹੈ। ਤੁਹਾਡੀ ਸੋਚ ਦੇ ਨਾਲ ਤਾਂ ਤੁਸੀਂ ਉਹੀ ਲਾਗੂ ਕਰਨੀ ਚਾਹੁੰਦੇ ਆ ਜਿਨ੍ਹਾਂ ਵਿੱਚੋਂ ਸਾਨੂੰ ਸਾਡੇ ਗੁਰੂ, ਸਾਡੇ ਜਿਹੜੇ ਰਹਿਬਰ ਜਿਹੜੇ ਉਹ ਕੱਢ ਕੇ ਲੈ ਕੇ ਆਏ ਸੀ। ਮੈਂ ਤੁਹਾਡਾ ਮੀਡੀਆ ਦਾ ਧੰਨਵਾਦ ਕਰਦਾ ਕਿ ਆਪਾਂ ਸਾਰੇ ਮਿਲ ਕੇ ਇਹੋ ਜਿਹੇ ਲੋਕਾਂ ਨੂੰ ਸ਼ੀਸ਼ਾ ਦਿਖਾਈਏ। ਧੰਨਵਾਦ। ਜੈ ਭੀਮ, ਜੈ ਭਾਰਤ।